ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਹੈਗਾ ਸ਼ਿਮਲੇ ਆ, ਇੱਥੇ ਆਪਾਂ ਵੇਖ ਰਹੇ ਹਾਂ Indian Institute of Advance Study. ਲਓ ਜੀ, ਅੱਗੋਂ ਦੀ ਵੇਖਦੇ ਆਪਾਂ। ਯਾਰ। ਲਓ ਜੀ, Indian Institute of Advance Study. ਉਹ ਕਦੇ ਮੋਬਾਈਲ ਨਾ ਖੋਹ ਕੇ ਲੈ ਜਾਣ ਓਏ। ਬਾਂਦਰਾਂ ਦੀ ਗੱਲ ਕਰਦਾ ਮੈਂ, ਬਾਂਦਰਾਂ ਦੀ। ਵੇਖੋ ਜੀ ਕਿੰਨੇ ਬਾਂਦਰ ਇੱਥੇ ਤੇ ਕਿਵੇਂ ਝਾਕਦੇ। ਲਓ ਜੀ, ਸ਼ਾਨਦਾਰ ਬਿਲਡਿੰਗ ਤੇ ਬਹੁਤ ਵੱਡੀ ਬਿਲਡਿੰਗ ਹੈ। ਅੰਗਰੇਜ਼ਾਂ ਦੇ ਰਾਜ ਵੇਲੇ 1884 ਤੋਂ 1887 ਵਿੱਚ ਤਿਆਰ ਕੀਤੀ ਗਈ ਸੀ। ਇਸ ਦੇ ਵਿੱਚ ਪਹਿਲੀ ਵਾਰ ਲਾਰਡ ਡੈਫਰਿਨ, ਜਿਹੜਾ ਭਾਰਤ ਦਾ ਵਾਇਸਰਾਏ ਸੀ, ਉਹਨੇ ਇੱਥੇ ਰਿਹਾਇਸ਼ ਰੱਖੀ ਸੀ। ਉਸ ਤੋਂ ਬਾਅਦ ਸਾਰੇ ਅਗਲੇ ਜਿਹੜੇ ਵਾਇਸਰਾਏ ਅਤੇ ਗਵਰਨਰ ਜਨਰਲ ਇੱਥੇ ਰਹਿੰਦੇ ਰਹੇ ਆ। ਭਾਰਤ ਆਜ਼ਾਦ ਹੋਣ ਮਗਰੋਂ ਇੱਥੇ ਰਾਸ਼ਟਰਪਤੀ ਲਈ ਇਹ ਗਰਮੀਆਂ ਦੀ ਛੁੱਟੀ ਮਨਾਉਣ ਵਾਸਤੇ ਦਫ਼ਤਰ ਬਣਾਇਆ ਗਿਆ ਸੀ, ਪਰੰਤੂ 1965 ਵਿੱਚ ਡਾਕਟਰ ਰਾਧਾ ਕ੍ਰਿਸ਼ਨ ਨੇ ਇਸ ਨੂੰ ਛੱਡ ਦਿੱਤਾ ਸੀ ਅਤੇ ਇੱਥੇ Indian Institute of Advance Study ਦੇ ਦਫ਼ਤਰ ਇੱਥੇ ਖੋਲ੍ਹ ਦਿੱਤੇ ਸੀ, ਜੋ ਕਿ ਅੱਜ ਤੱਕ ਚੱਲ ਰਹੇ ਆ। ਲਓ ਜੀ, ਵੇਖੋ ਸ਼ਾਨਦਾਰ ਬਿਲਡਿੰਗ। ਇਹ ਸੱਤ ਚੋਟੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਮਸ਼ਹੂਰ ਚੋਟੀਆਂ, ਉਹਨਾਂ ਦੇ ਵਿੱਚੋਂ ਇੱਕ ਚੋਟੀ 'ਤੇ ਇੱਥੇ ਇਹ ਬਿਲਡਿੰਗ ਬਣੀ ਹੈ। ਲਓ ਜੀ ਵੇਖੋ, ਕੈਮਰੇ ਦੇ ਵਿੱਚ ਇਹ ਫੋਟੋ ਨਹੀਂ ਆਉਂਦੀ ਇਹਦੀ, ਬਹੁਤ ਲੰਮੀ ਚੌੜੀ ਹੈ, ਕਾਫੀ ਰਸ਼ ਹੈ ਇੱਥੇ। ਇਹ 10:40 ਤੇ ਅੰਦਰ ਖੁੱਲ੍ਹੂਗੀ। ਆਪਾਂ ਦਫ਼ਤਰ ਜਾ ਕੇ ਅੰਦਰ ਇਹਦੇ ਅੰਦਰ ਬਿਲਡਿੰਗ ਦੇ ਵਿੱਚ ਵੇਖਦੇ ਹਾਂ ਕੀ ਕੁਛ ਹੈ। ਇੱਧਰ ਵੇਖੋ ਜੀ ਵਿਊ ਬਾਹਰ ਦਾ।
ਮੈਂ ਗਿਆ ਸੀ ਉੱਥੇ। ਆ ਵੇਖੋ ਹੁਣ ਜਿਵੇਂ ਆ ਆ ਬਿਲਡਿੰਗ ਦੀ ਬਣੀ ਹੋਵੇ, ਅਗਰ ਆਪਣੀ ਉੱਥੇ ਦੀ ਹੈ, ਇਹ ਸਭ ਕੁਝ ਬਿਲਡਿੰਗ ਹੋਵੇ।
ਆਜੋ ਵੀ ਜਾਣੋ ਹੁਣ, ਨਾ ਜਾਣੋ ਭੱਜਿਆ।
ਹੈਂ, ਫੋਟੋ ਫੋਟੋ ਖਿੱਚ ਲਓ ਆਪਣੀ ਬਈ। ਲਓ ਜੀ, ਫਰੰਟ ਕੈਮਰੇ 'ਚ ਆਪਾਂ ਆਪਣਾ ਵਿਊ ਲਿਆ।
ਉੱਥੇ ਖੜਾ ਉਹ ਕਿੱਥੇ ਨੇ?
ਵੇਖ ਲਿਆ ਮੈਂ ਤੁਹਾਨੂੰ, ਬਹੁਤ ਹੋ ਗਿਆ।
ਲਾਲ ਗੁਰਲਾਲ ਦੇ
ਬਿਲਡਿੰਗ ਇਹ ਤੇ ਹੋਰ ਕੀ ਹੋਣਾ। ਫੋਟੋ ਕੈਮਰੇ 'ਚ ਨਹੀਂ ਆਉਂਦੀ ਇਹ, ਜਿਵੇਂ ਮਰਜ਼ੀ ਕਰੀ ਜਾਓ ਇਹਨੂੰ। ਹੈ ਹੈ ਹੈ। ਲਓ ਜੀ, ਹੁਣ ਆਪਾਂ ਪੂਰੀ ਫੋਟੋ ਵੇਖਣੀ ਹੈ, ਕੈਮਰੇ 'ਚ ਫੋਟੋ ਵੇਖਣੀ ਆਪਾਂ ਬਿਲਡਿੰਗ ਦੀ। ਵੈਸਟਰਨ ਬਿਲਡਿੰਗ ਵੱਜਦੀ ਕੋਈ। ਵੇਖੋ ਯਾਰ, ਲੈ ਵੇਖੋ ਯਾਰ, ਕੋਣੀ ਕੋਣੀ ਆਏ। ਲਓ ਜੀ, ਆਪਾਂ ਆਸੇ ਪਾਸੇ ਦਾ ਵੇਖਣੇ ਵਿਊ। ਇਹ ਹੈਗਾ ਸਨਸੈਟ ਵਿਊ ਕੈਫੇ। ਸਾਹਮਣੇ ਵੇਖੋ ਜੀ ਬਿਲਡਿੰਗਾਂ ਦਾ ਵਿਊ। ਆਹ ਲਓ ਜੀ, ਦੂਰ ਤਾਈਂ ਜ਼ੂਮ ਕਰਕੇ ਵੇਖਦੇ ਹਾਂ ਆਪਾਂ। ਚਲੋ ਜੀ, ਇੱਧਰ ਵੇਖਦੇ ਹਾਂ ਆਪਾਂ ਪਾਰਕ। ਇਹ ਉਹੀ ਬਿਲਡਿੰਗ ਆਪਾਂ ਉਹਦੇ ਚਾਰ ਚੁਫੇਰੇ ਚ ਘੁੰਮ ਰਹੇ ਹਾਂ। ਬਿਲਡਿੰਗਾਂ ਦਾ ਵਿਊ ਜ਼ੂਮ ਫੇਰ ਦੁਬਾਰਾ ਕਰਦੇ ਆਪਾਂ।
ਇੱਥੇ ਤੇਰੀ ਫੋਟੋ ਖਿੱਚਣੀ ਹੁਣ।
ਹੈਂ,
ਹਾਂ ਵੀਰੇ।
ਕਾੜਿਆ ਕਿਹੜਾ ਦਰਖਤ ਹੈ ਇਹ?
ਹੂੰ ਹੂੰ।
ਪ੍ਰਵੇਸ਼ ਵਰਜਿਤ। ਜਾਣਦੇ ਜਾਣਦੇ। ਕਾਹਦਾ ਦਰਖਤ ਹੈ ਇਹ? ਘਾਸ ਤੇ ਯਾਰ ਘਾਹ, ਉਹ ਘਾਹ ਦਾ ਹੀ ਸੀ ਪ੍ਰੋਗਰਾਮ, ਹੋਰ ਕੁਛ ਨਹੀਂ ਸੀ। ਉਹ ਘਾਹ ਦੇ ਉੱਤੇ ਖਰਾਬ ਹੁੰਦਾ, ਹੋਰ ਕੁਛ ਨਹੀਂ ਸੀ ਉਹ। ਪ੍ਰਵੇਸ਼ ਵਰਜਿਤ ਤਾਂ ਕੋਈ ਗੱਲ ਨਹੀਂ, ਜਾਣ ਦੇ, ਕੁਛ ਨਹੀਂ ਹੁੰਦਾ। ਇਹ ਤਾਂ ਐਵੇਂ ਕਰੀ ਜਾਂਦੇ ਨੇ ਜਿਹੜੇ ਸਿਕਿਉਰਿਟੀ ਗਾਰਡ ਹੈ, ਇਹਨਾਂ ਦੀ ਬਾਹਲਾ ਨਾ ਕਰੇ ਪਰਵਾਹ। ਹਾਂ, ਕਿਤੇ ਹੀ ਆ। ਹਾਂ, ਸਾਈ ਫੋਟੋ ਵੀ ਹੈ।
ਯਾਰ ਆਪ ਯਾਰ ਸਤਿੰਦਰ ਅਗਲੇ ਯਾਰ ਵੇਖ ਮੇਰੀ ਗੱਲ ਵੀਰੇ।
ਵੇਖੋ ਜੀ ਕਿੱਡਾ ਵੱਡਾ ਦਰਖਤ ਹੈ ਨਾ, ਪਿਲਖਣ ਜੀ ਹੈ।
ਤੂੰ ਇੱਕ ਵਾਰੀ ਨਾ ਵੇਖ। ਵੀਰ ਜੀ, ਮੇਰੀ ਇੱਕ ਗੱਲ ਸੁਣ ਲਾ।
ਲਓ ਜੀ, 10:40 ਮਿੰਟ ਹੋ ਗਏ ਤੇ ਗੇਟ ਨੰਬਰ 1 ਰਾਹੀਂ ਆਪਾਂ ਅੰਦਰ ਜਾਂਦੇ ਹਾਂ। ਇੱਥੇ ਲਿਖਿਆ ਹੈ ਬਈ ਵੀਡੀਓ ਬਣਾਉਣੀ ਮਨ੍ਹਾ ਹੈ, ਤੇ ਤੁਹਾਨੂੰ ਬਾਅਦ ਚ ਆ ਕੇ ਆਪਾਂ ਜਿਹੜਾ ਅੰਦਰ ਜਿਹੜਾ ਸਾਰਾ ਹਾਲ ਚਾਲ ਜੋ ਵੀ ਇੱਥੋਂ ਗਾਈਡੈਂਸ ਮਿਲੂਗੀ, ਉਹ ਆਪਾਂ ਤੁਹਾਡੇ ਨਾਲ ਅੱਗੇ ਜਾ ਕੇ ਵੀਡੀਓ ਸ਼ੇਅਰ ਕਰਦੇ ਹਾਂ।
ਮੈਂ ਹੁਣ ਤੇ ਮੈਂ ਇੱਕ ਗੱਲ
ਲਓ ਜੀ, ਆਪਾਂ ਵੇਖਦੇ ਹਾਂ ਧੁੱਪ ਘੜੀ।
20 ਬੰਦੇ ਇੱਥੇ ਪਰ ਗੱਲ ਕਰਨ ਨੂੰ ਠੀਕ ਹੈ ਜੀ, ਠੀਕ ਹੈ ਜੀ।
ਲਓ ਧੁੱਪ ਘੜੀ।
ਕਿਸੇ ਨਾਲ ਗੱਲ ਚੱਲਦੀ ਦੂਜੇ ਨੂੰ ਕਿਸੇ ਨੂੰ ਕੁਛ ਨਹੀਂ ਕਹਿਣ ਦੀ ਲੋੜ। ਆਪਾਂ ਵੇਖ ਲਾ, ਆਪਾਂ ਨੂੰ ਜਿਹੜਾ ਬੰਦਾ ਫਿੱਟ ਹੈਗਾ, ਆਪਾਂ ਉਹਦੇ ਨਾਲ ਗੱਲ ਚਲਾ ਲੈਣੀ ਹੈ।
ਨਾ ਜੀ, ਧੁੱਪ ਘੜੀ ਦਾ ਇਹਦਾ ਟੇਬਲ ਟੂਲ ਦਿੱਤੇ ਵਾ ਕਾਫੀ, ਲੈਟੀਚਿਊਡ ਲੈਕਟੀਚਿਊਡ ਕੱਢਿਆ ਦਾ ਕਰ ਹੀ ਕੁਛ ਜਿਹਾ ਜਿਹੜੇ ਆਪਾਂ ਨੂੰ ਇਹਦੀ ਪੂਰੀ ਸਮਝ ਨਹੀਂ ਆਈ। ਹੁਣ ਆਪਾਂ ਅੱਗੇ ਥੱਲੇ ਜਾ ਵੇਖਦੇ ਹਾਂ ਪਾਰਕ। ਆਪਾਂ ਵੇਖ ਰਹੇ ਹਾਂ ਐਡਵਾਂਸ ਸਟੱਡੀ, ਇੰਡੀਅਨ ਇੰਸਟੀਚਿਊਟ ਦਾ ਐਡਵਾਂਸ ਸਟੱਡੀ ਵੇਖ ਰਹੇ ਹਾਂ। ਵੇਖੋ ਜੀ ਇੱਧਰ ਆਪਾਂ ਇਸ ਦਾ ਬਣਿਆ ਪਾਰਕ ਆ, ਦਰਖਤ ਸੁੱਕ ਗਿਆ, ਸ਼ਰੀਂਹ ਵਰਗਾ ਲੱਗਦਾ। ਲਓ ਜੀ, ਇੱਥੇ ਆਪਾਂ ਵੇਖਦੇ ਪਾਰਕ। ਲਓ ਜੀ, ਦਫ਼ਤਰ ਅੰਦਰਲਾ ਖੁੱਲ੍ਹ ਗਿਆ ਸੀ, ਅੰਦਰ ਜਾ ਕੇ ਆਪਾਂ ਵੇਖ ਆਏ ਹਾਂ। ਉੱਥੇ ਗਾਈਡ ਨੇ ਸਾਰਾ ਉੱਥੇ ਸਿਸਟਮ ਸਮਝਾਇਆ। ਇੱਥੇ PhD ਹੁੰਦੀ ਹੈ ਬੱਚਿਆਂ ਵਾਸਤੇ, ਸੈਲਫ ਸਟੱਡੀ ਹੈ ਅਤੇ ਉੱਥੇ ਬਹੁਤ ਵੱਡੀ ਲਾਇਬ੍ਰੇਰੀ ਹੈ ਜਿੱਥੋਂ ਉਹ ਬਹਿ ਕੇ ਉੱਥੇ ਸਟੱਡੀ ਕਰ ਸਕਦੇ। ਉਸ ਤੋਂ ਬਾਅਦ ਇੱਥੇ ਬਿਜਲੀ ਸੀ ਦਾ ਪ੍ਰਬੰਧ ਸੀ ਜਿਹੜਾ ਉਹ ਸਾਰਿਆਂ ਤੋਂ ਪਹਿਲਾਂ ਸ਼ਿਮਲੇ 'ਤੇ ਇੱਥੇ ਹੋਇਆ ਸੀਗਾ, ਅਤੇ ਇੱਥੇ ਅੱਗ ਬੁਝਾਊ ਯੰਤਰ ਜਿਹੜਾ ਲੱਗਿਆ ਉਹ ਵੀ ਪੁਰਾਣੀ ਤਕਨੀਕ ਦਾ ਲੱਗਿਆ ਸੀਗਾ। ਲਓ ਜੀ, ਆਪਾਂ ਅੱਗੇ ਵੇਖਦੇ ਹਾਂ ਹੋਰ ਪਾਰਕ। ਫਲ ਜਿਹਾ ਲੱਗਿਆ। ਇਹ ਦਰਖਤ ਹੈਗਾ ਕੈਲ ਜੀ, ਨਹੀਂ ਆਪਾਂ ਜੋੜੀਆਂ ਲਾਉਂਦੇ ਹੁੰਦੇ। ਲਓ ਜੀ ਕੈਲ, ਲਓ ਜੀ, ਇਹ ਜੀ ਦਰਖਤ ਕੈਲ ਆ ਗਿਆ। ਹੁਣ ਆਪਾਂ ਵੇਖਦੇ ਹਾਂ ਜੀ ਫਰੰਟ ਕੈਮਰੇ ਰਾਹੀਂ ਵਿਊ।
Indian Institute of Advance Study ਦੇ ਸਾਹਮਣੇ ਬਰਡ ਪਾਰਕ ਹੈ, ਹਿਮਾਲਿਅਨ ਬਰਡ ਪਾਰਕ ਆਪਾਂ ਵੇਖਣਾ। ਦੇਖੋ ਸਾਹਮਣੇ ਬੈਠਾ ਜੀ ਬਾਂਦਰ ਸਾਹਿਬ। ਲਓ ਜੀ, ਪੌੜੀਆਂ ਚੜ੍ਹਦੇ ਆਪਾਂ। ਲਓ ਜੀ, ਰੇਟ ਐਡਲਟ 25 ਰੁਪਏ, 25 ਰੁਪਏ ਲੱਗਦੇ, ਦਿਓ ਵੀ 25 ਰੁਪਏ, 25 ਰੁਪਏ ਮੰਗ ਰਹੇ ਹਨ। ਚਲੋ ਜੀ, ਟਿਕਟ ਕਟਾ ਕੇ ਆਪਾਂ ਇਹਦੇ ਵਿੱਚ ਜਾਂਦੇ ਹਾਂ। ਲਓ ਜੀ, ਵੇਖੋ ਪੰਛੀ, ਆਹ ਪੰਛੀਆਂ ਦਾ ਆਲ੍ਹਣਾ ਬਾਹਲਾ ਨਹੀਂ, ਆ ਮੋਰ ਆ ਯਾਰ, ਕੋਈ ਬਾਹਲੇ ਵੱਡੇ ਪੰਛੀ ਨਹੀਂ ਗੇ, ਆਮ ਜਿਹੇ ਆ ਬੱਤਖਾਂ ਜਿਹੀਆਂ।
ਇਹ ਆ ਵੱਖਰਾ ਥੋੜਾ ਜਿਹਾ।
ਕੀ ਆਹਾ ਕਿਹੜਾ ਨਾਂ ਕੀ ਇਹਦਾ?
ਉਹਨੂੰ ਪੁੱਛ ਲਾ, ਸਾਨੂੰ ਉਹਨੂੰ ਪੁੱਛ ਲਾ।
ਚਲੋ ਉਹਨੂੰ ਤਾਂ ਫਿਰ ਪੁੱਛਾਂਗੇ, ਉਹ ਤਾਂ ਗਿਆ।
ਕਿੰਨੇ ਦਾ
ਹੈਂ, ਚਲੋ ਚਲੋ ਅੱਗੇ ਖਿੱਚੀਏ ਕੰਮ ਨੂੰ। ਆ ਯਾਰ ਇਹਦੇ ਪੰਛੀ ਹਿਮਾਲਿਅਨ ਮੋਨਲ
ਆ ਗਿਆ ਹੈ, ਕਰਾਊਗਾ।
ਕਰਾ ਦੱਸ ਬਾਈ ਯਾਰ ਮਾੜਾ ਜਿਹਾ।
क्या पंछी ऊपर बैठा है?
ये है कलीज सर, कलीज नाम है इसका, कलीज भी है,
चली चले।
ਕਲਿਸ ਆ ਜਾਓ ਅੱਗੇ ਵਿਖਾ ਦਿਓ ਕੀ ਆ ਕੀ ਹੈ।
कलीज।
नीचे नहीं उतरेगा, वहीं रहेगा।
आगे बैठा इसलिए इसकी वैरायटी के बहुत सारे।
ਆ ਇਹ ਕੀ ਹੈ?
ਉਹ ਬਹੁਤ ਸੋਹਣਾ, ਉਹ ਪੰਛੀ ਬਹੁਤ ਸੋਹਣਾ, ਇੱਕ ਮੋਰ ਵਰਗਾ,
ਬੱਤਖ ਹੈ,
हाँ।
ਮੋਰ ਆ।
ਨੀਲੇ ਰੰਗ ਦਾ। वो मोर ही है सर। ਮੋਰ ਹੀ ਹੈ। मोर ही है।
ਆਇਓ ਆਇਓ ਅੱਗੇ ਆਇਓ, ਅੱਗੇ ਵੇਖੀਏ ਕਿਹੜੇ ਯਾਰ ਪੰਛੀ ਇਹ। ਵਾਹ, ਇਹਨੇ ਗਾਹ ਪਾ ਤਾ। ਆਹ ਪੁੱਛ ਇਹਨਾਂ ਨੂੰ ਬਾਈ ਨੂੰ,
मैं मुर्गा, जंगली मुर्गा।
ਜੰਗਲੀ ਮੁਰਗਾ ਇੱਕ ਆ ਵੇਖ ਲੈ,
ਉਹ ਬੈਠਾ ਸਤੰਦਰਾ ਹੈ।
ਆ ਬੈਠਾ ਬਟੇਰਾ ਓਏ,
ਆ ਕਲੀਜ ਹੈ ਸਰ। ਹਾਂ, ਉਹ ਕਲਗੀ ਵਾਲਾ ਮੁਰਗਾ, ਉਹ ਵੀ ਮੁਰਗਾ ਹੀ ਆ ਕਲਗੀ ਵਾਲਾ।
ਉਹ ਤਿੱਤਰ ਹੈ ਬਟੇਰਾ,
ਉਹ ਤਿੱਤਰ ਹੈ।
ਤਿੱਤਰ ਆ, ਉਹ ਦੱਸ ਪਤਾ,
ਇਹ ਰੈੱਡ ਜੰਗਲ ਫਾਲ ਹੈ।
ਉਹ ਤਿੱਤਰ ਹੈ ਕਿ ਬਟੇਰਾ ਹੈ?
ਇਹ ਕਿੱਥੇ ਆ?
ਉਹ ਸਾਹਮਣੇ ਕੀ ਹੈ?
ਉਹ ਤਿੱਤਰ ਹੈ।
ਤਿੱਤਰ ਆ, ਉਹ ਤਿੱਤਰ ਹੈ, ਉਹ ਤਿੱਤਰ ਆ ਉਸੇ ਬਹੁਤ ਵੱਡੇ ਮੋਟੇ ਤਿੱਤਰ ਆ ਯਾਰ, ਵੱਡੇ ਮੋਟੇ ਮੋਟੇ ਹਨ।
ਤਿੱਤਰ ਹੈ, ਬਟੇਰ ਕੋਈ ਨਹੀਂ ਹੈ। ਬਟੇਰ ਐਡਾ ਹੁੰਦਾ ਚਿੜੀ ਐਡਾ।
ਉਹ ਫਿਰ ਜਦੋਂ ਉੱਡਣਾ ਇਹਨੇ, ਇਹਨਾਂ ਨੇ ਮੋਟੇ ਹੋਣਾ।
ਆ ਬੱਤਖ ਆ ਗਈ, ਇੰਡੀਅਨ ਗੂਸ ਸਿਲਵਰ। ਲਓ ਵੀ ਇੰਨੇ ਕੁ ਪੰਛੀ ਇੱਥੇ ਹੈ ਨਾ।
ਚੱਲ, ਬਹੁਤ ਵਧੀਆ।
ਚਲੋ ਵੀ
इधर भी देखना बीच में ना, वो भी
ਉੱਪਰ ਆ ਬਾਂਦਰ ਨੂੰ ਵੇਖੀ ਜਾਂਦੀ, ਉੱਪਰ ਚੜ ਗਿਆ।
ਹੈਂ।
गिन्नी फॉल भी होना ਇੱਥੇ।
ਉਹ ਬਾਂਦਰ ਨੂੰ ਵੇਖੀ, ਬਾਂਦਰ ਉੱਪਰ ਬੈਠਾ।
ਉਹ ਦੇਖੋ ਗਿੰਨੀ ਫਾਲ ਹੈ, ਉਹ ਇਹ ਜਿਹੜੇ ਜਾਂਦੇ ਗਿੰਨੀ ਫਾਲ।
ਕਿਹੜਾ ਜੀ? ਅੱਛਾ, ਉਹ ਚੁਰਚੁਰੇ ਕਹਿੰਦੇ ਸਾਡੇ ਇਹਨੂੰ।
ਅੱਛਾ।
ਉਹ ਚੁਰਚੁਰੇ ਜੇ।
ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਇਹ ਵਲੌਗ ਵਧੀਆ ਲੱਗਿਆ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਜੀ ਅਗਲੇ ਨਵੇਂ ਵਲੌਗ ਵਿੱਚ।